ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Channa Dhanaula। ਸੋ ਸਾਡੇ ਨਾਲ ਨੇ ਬਹੁਤ ਸਾਡੇ ਏਰੀਏ ਦੇ ਮਹਾਨ ਸ਼ਖਸੀਅਤ, ਧਾਰਮਿਕ ਸ਼ਖਸ- ਸ਼ਖਸੀਅਤ ਨੇ ਬਾਬਾ ਬੂਟਾ ਸਿੰਘ ਜੀ ਗੁਰਥੜੀ ਵਾਲੇ। ਇਹਨਾਂ ਨੇ ਇੱਥੇ ਹਰੀਗੜ੍ਹ ਦੇ ਵਿੱਚ ਲੰਗਰ ਲੱਗੇ ਹੋਏ ਨੇ, ਉਹ ਆਪਾਂ ਤੁਹਾਨੂੰ ਬਾਬਾ ਜੀ ਨਾਲ ਮਿਲਾਉਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀਆਂ ਹੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਇੱਥੇ ਗੁਰਦੁਆਰਾ ਸਿੰਘਪੁਰਾ ਸਾਹਿਬ ਪਿੰਡ ਕੁੱਬੇ ਦੀ ਸੰਗਤ ਸਾਰੀ ਤਕਰੀਬਨ ਸਤਾਰਾਂ ਅਠਾਰਾਂ ਸਾਲ ਤੋਂ ਲੈ ਕੇ ਇਹ ਮਹਾਨ ਕੌਮ ਦੇ ਸ਼ਹੀਦ ਛੋਟੇ ਵੱਡੇ ਸਾਹਿਬਜ਼ਾਦੇ ਧੰਨ ਗੁਰੂ ਗੋਬਿੰਦ ਸਿੰਘ ਦੇ ਮਾਤਾ ਮਾਤਾ ਗੁਜਰ ਕੌਰ, ਚਮਕੌਰ ਦੀ ਗੜ੍ਹੀ ਦੇ ਸ਼ਹੀਦ, ਸਰਸਾ ਨਦੀ ਦੇ ਸ਼ਹੀਦ ਤੇ ਸਾਰਿਆਂ ਸ਼ਹੀਦਾਂ ਨੂੰ ਸਮਰਪਿਤ ਇਹ ਲੰਗਰ ਦੀ ਸੇਵਾ ਨਾਲ ਅਖੰਡ ਪਾਠ ਸਾਹਿਬਾਂ ਦੀ ਸੇਵਾ ਚੱਲਦੀ ਹੈ। ਤੋਂ ਫਿਰ ਉੱਥੇ ਵੱਡਾ ਪੁਲ ਬਣਨ ਕਰਕੇ ਜਗ੍ਹਾ ਘਟ ਗਈ ਸੀ, ਹੁਣ ਅਸੀਂ ਇੱਥੇ ਇੱਥੇ ਸੰਗਤ ਖੜਦੀ ਹੈ। ਹੁਣ ਵੀਹ ਤਰੀਕ ਤੋਂ ਲੈ ਕੇ ਤਿਆਰੀ ਹੋ ਕੇ ਇੱਕੀ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਆ। ਨਾਲ ਅਖੰਡ ਪਾਠ ਸਾਹਿਬ ਨਾਲ ਦਿਨ ਰਾਤ ਇਹ ਸਾਡੇ ਸਾਰੇ ਹਰੀ ਆਪਣਾ ਸਾਬਕਾ ਸਰਪੰਚ ਪਿੰਡ ਕੁੱਬੇ, ਸਾਰੀ ਸੰਗਤ, ਹਰੀਗੜ੍ਹ ਦੀ ਸੰਗਤ, ਭੂਰਿਆਂ ਦੀ ਸੰਗਤ, ਭੂਰੇ ਸਰਪੰਚ ਤੋਂ ਸਾਰੇ ਹੀ ਤਕਰੀਬਨ ਹੋਰ ਬਹੁਤ ਸਾਰੀਆਂ ਸੰਗਤਾਂ ਕਿ ਇੱਥੇ ਸੇਵਾ ਦਿਨ ਰਾਤ ਖੀਰ ਦੀ ਸੇਵਾ, ਭੋਜਨ ਪ੍ਰਸ਼ਾਦੇ ਦੀ, ਸਵੇਰੇ ਪਿੰਡ ਦੇ ਵਿੱਚੋਂ ਸ਼ਰਧਾਲੂ ਸੰਗਤਾਂ ਪਰੌਠੇ ਲਿਆ ਲਿਆ ਕੇ ਗਰਮ ਸੰਗਤਾਂ ਨੂੰ ਸਾਢੇ ਕੁ ਪੰਜ ਛੇ ਕੁ ਵਜੇ ਅਸੀਂ ਸ਼ੁਰੂ ਕਰ ਦਿੰਨੇ ਆ, ਆਉਂਦਿਆਂ ਜਾਂਦਿਆਂ। ਇਹ ਕੱਲ ਸਤਾਈ ਸ਼ਾਮ ਤੱਕ ਤੇਈ ਪੋਹ ਆਪਣਾ ਤੇਰਾਂ ਪੋਹ ਸਤਾਰਾਂ ਸੌ ਚਾਰ ਈਸਵੀ ਬਾਈ ਦਸੰਬਰ ਨੂੰ ਸਾਹਿਬਾਂ ਦੇ ਬੱਚਿਆਂ ਦੀਆਂ ਸ਼ਹਾਦਤਾਂ ਹੋਈਆਂ ਸੀ, ਤੋਂ ਉਹਨਾਂ ਸ਼ਹਾਦਤਾਂ ਨੂੰ ਸਮਰਪਿਤ ਅਸੀਂ ਕਰਦੇ ਹਾਂ। ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਇੱਕ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਿੱਚ ਭਾਈ ਗੁਰਜੀਤ ਸਿੰਘ ਜੀ ਖੇੜੀ ਨਿਗਾਹੀਆਂ ਸਮਾਣੇ ਟਾਵਰ ਤੇ ਚੜ੍ਹਿਆ ਹੋਇਆ ਗਿਆਰਾਂ ਜਨਵਰੀ ਨੂੰ ਦੋ ਹਜ਼ਾਰ ਪੱਚੀ ਗਿਆਰਾਂ ਜਨਵਰੀ ਨੂੰ ਉਹਦੇ ਸੰਬੰਧ ਵਿੱਚ ਬਹੁਤ ਵੱਡਾ ਇਕੱਠ ਮੋਰਚੇ ਜਾ ਰਿਹਾ, ਸੰਗਤਾਂ ਜਾਣ। ਦੂਜਾ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਜੋ ਕਿਸਾਨਾਂ ਦੇ ਮੋਰਚਿਆਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀਆਂ ਲੜਾਈਆਂ ਲੜ ਰਹੇ ਨੇ, ਉਹ ਮੌਤ ਤੇ ਜ਼ਿੰਦਗੀ ਦੀ ਲੜਾਈ ਹੋ ਰਹੀ ਹੈ, ਉਹਨਾਂ ਦੇ ਨਾਲ ਵੀ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ, ਨਸ਼ੇ ਛੱਡਣੇ ਚਾਹੀਦੇ ਨੇ, ਸਾਹਿਬਜ਼ਾਦਿਆਂ ਦੇ ਅਸੂਲ ਬਣਾ ਕੇ ਅੰਮ੍ਰਿਤ ਛਕ ਕੇ ਆਪਣੇ ਸਮਾਜ ਨੂੰ, ਆਪਣੇ ਦੇਸ਼ ਨੂੰ, ਆਪਣੇ ਧਰਮ ਨੂੰ ਔਰ ਚੰਗਾ ਬੁਲੰਦੀਆਂ ਤੇ ਲਿਜਾਣਾ ਚਾਹੀਦਾ ਹੈ। ਇਹੋ ਸੁਨੇਹਾ ਦੇਵਾਂਗੇ। ਮੈਂ Channa Dhanaula ਜੀਆਂ ਦਾ ਧੰਨਵਾਦ ਕਰਦਾ ਔਰ ਇਹਨਾਂ ਨੇ ਮੇਰੇ ਖਿਆਲ ਸਾਡੀਆਂ ਬੇਨਤੀਆਂ ਨੂੰ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਤੱਕ ਪਹੁੰਚਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।